ਧੰਨਤੇਰਸ ਦੇ ਮੌਕੇ ਤੇ Shakti Jewellery House Patel Chowk Guru Bazaar ਵਿਖੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਚਾਂਦੀ ਦੀਆਂ ਲਕਸ਼ਮੀ ਗਣੇਸ਼ ਦੀਆਂ ਮੂਰਤੀਆਂ, Coins ਅਤੇ ਬਰਤਨਾਂ ਦੀ ਖੂਬ ਖਰੀਦਦਾਰੀ ਕੀਤੀ। Shakti Jewellery House ਦੇ ਦੀਪਕ ਚੋਪੜਾ ਨੇ ਸਮੂਹ ਅੰਮ੍ਰਿਤਸਰ ਵਾਸੀਆਂ ਨੂੰ ਧੰਨਤੇਰਸ ਦੀ ਅਤੇ ਦੀਵਾਲੀ ਦੀ ਵਧਾਈ ਦਿੱਤੀ ਅਤੇ ਆਖਿਆ ਕਿ ਦੀਵਾਲੀ ਹਰੇਕ ਦੇ ਪਰਿਵਾਰ ਲਈ ਖੁਸ਼ੀਆਂ ਅਤੇ ਖੁਸ਼ਹਾਲੀ ਲੈ ਕੇ ਆਵੇ।
ਦੇਖੋ ਜੀ, ਸਾਡੇ ਵੱਲੋਂ, Shakti Jewellery House ਵੱਲੋਂ ਅਸੀਂ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੀ, ਧੰਨਤੇਰਸ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਰੀ ਆਪਣੀ ਅੰਮ੍ਰਿਤਸਰ ਵਾਸੀ ਹੈਗੇ ਆ, ਉਹ ਆਪਣੀ ਪਰਚੇਸਿੰਗ ਖੂਬ ਕਰਨ। ਸਾਰਾ ਜੋ ਵੀ ਪਰਚੇਸਿੰਗ ਕਰਨੀ ਹੈ ਚਾਂਦੀ ਦੀ ਜਾਂ ਸੋਨੇ ਦੀ, ਉਹ ਖੁਸ਼ੀਆਂ ਭਰੀ ਪਰਚੇਸਿੰਗ ਹੋਵੇ ਉਹਨਾਂ ਦੀ। ਧੰਨਤੇਰਸ ਤੇ ਮੇਨ ਚਾਂਦੀ ਦਾ ਮਹੱਤਵ ਹੁੰਦਾ ਹੈ। ਚਾਂਦੀ ਸ਼ੁਭ ਹੁੰਦੀ ਹੈ, ਲਕਸ਼ਮੀ ਹੁੰਦੀ ਹੈ। ਕਹਿੰਦੇ ਆ ਚਾਂਦੀ ਘਰ ਲੈ ਕੇ ਜਾਓ ਤੇ ਸਾਰਾ ਸਾਲ ਲਕਸ਼ਮੀ ਆਉਂਦੀ ਹੈ। ਲਕਸ਼ਮੀ ਆਉਣ ਦਾ ਮਕਸਦ ਹੈਗਾ ਕਿ ਹਰ ਬੰਦਾ ਸ਼ਾਹੂਕਾਰ ਹੋਵੇ, ਹਰ ਬੰਦਾ ਸੈਟੀਸਫਾਈ ਹੋਵੇ। ਚਾਂਦੀ ਦਾ ਸਰ ਇਸ ਟਾਈਮ ਜਿਹੜਾ ਮੇਨ ਚੀਜ਼ ਚੱਲਦੀ ਹੈ, ਲਕਸ਼ਮੀ ਜੀ ਦੀ ਮੂਰਤੀ ਚੱਲਦੀ ਹੈ, ਗਲਾਸ, ਭਾਂਡੇ, ਬਰਤਨ, ਕੌਲੀਆਂ, ਕਟੋਰੀਆਂ, ਸਿੱਕੇ ਵਗੈਰਾ। ਇੱਕ ਨਵੀਂ ਚੀਜ਼ ਆਈ ਹੈ ਤੁਹਾਨੂੰ ਦੱਸੀ ਵਾਲੀ, ਜਿਹਦੇ 'ਚ ਸਾਰਾ ਕੁਝ ਲੱਗਾ ਹੈ। ਮੇਨ ਜਿਹੜੀ ਚੀਜ਼ ਚੱਲਦੀ ਚਰਨ, ਇਹ ਚੀਜ਼ ਚੱਲਦੀ ਹੈ। ਹੁਣ ਐਤਕੀ ਗੁਰੂ ਜੀ ਦੇ ਸਿੱਕੇ ਵੀ ਆਏ ਜੇ, ਲੋਕੀ ਸਾਡੇ ਪਬਲਿਕ ਗੁਰੂ ਜੀ ਦੀ ਬੜੀ ਫੈਨ ਹੈ ਤੇ ਗੁਰੂ ਜੀ ਦੇ ਸਿੱਕੇ ਵੀ ਆਏ ਨੇ, ਲਕਸ਼ਮੀ ਨੇ, ਚਲੋ ਲਕਸ਼ਮੀ ਦੇ ਸਿੱਕੇ ਵੀ ਆਏ ਨੇ। ਚਾਂਦੀ ਦੇ ਰੇਟ ਦਾ ਜਿਹੜਾ ਵੱਧ ਗਿਆ ਨਾ, ਉਹਦੇ ਕਰਕੇ ਥੋੜ੍ਹੀ ਖਰੀਦਦਾਰੀ ਕਮਜ਼ੋਰ ਹੋ ਗਈ ਹੈ, ਕਿਉਂਕਿ ਚਾਂਦੀ ਆਮ ਬੰਦੇ ਦੇ ਬਜਟ ਚੋਂ ਬਾਹਰ ਹੋ ਗਈ ਹੈ। ਚਾਂਦੀ 45, 50 ਹਜ਼ਾਰ, 60 ਹਜ਼ਾਰ, 80 ਹਜ਼ਾਰ ਦੀ ਰੇਂਜ ਖੇਲਦੀ ਸੀ, ਹਰ ਬੰਦਾ ਅਫੋਰਡ ਕਰਦਾ ਸੀ। ਹੁਣ ਚਾਂਦੀ ਡਬਲ ਤੋਂ ਪਲੱਸ ਹੋ ਗਈ ਹੈ। ਉਹਦੇ ਕਰਕੇ ਚਾਂਦੀ ਜਿਹੜੀ ਨਾ ਬਜਟ ਚੋਂ ਬਾਹਰ ਹੋ ਗਈ ਹੈ, ਪਲੱਸ ਲੋਕਾਂ ਦੀ ਥੋੜ੍ਹੀ ਸ਼ਮਤਾ ਘੱਟ ਗਈ ਹੈ ਵੀ ਪੈਸੇ ਤਾਂ ਓਨੇ ਹੁੰਦੇ ਨੇ। ਹੁਣ ਲੋਕੀ ਚਾਹੁੰਦੇ ਆ ਕਿ ਵੀ ਚੀਜ਼ ਸਸਤੀ ਹੋਵੇ ਤੇ ਚੀਜ਼ ਹੈਗੀ ਮਹਿੰਗੀ। ਖਰੀਦਦਾਰੀ ਕਰਦੇ ਪਏ ਆ, ਪਰ ਜੋ ਧੰਨਤੇਰਸ ਦਾ ਹੁਣ ਚੀਜ਼ ਹੁੰਦੀ ਨਾ, ਉਹ ਚੀਜ਼ ਬੜੀ ਸਲੋ ਹੋ ਗਈ ਹੈ। ਸਰ, ਸਾਡੀ ਫਰਮ ਜਿਹੜੀ ਹੈਗੀ ਹੈ, ਸੰਨ 1978 ਦੀ ਹੈਗੀ ਹੈ। ਪਹਿਲੇ ਮੇਰੇ ਫਾਦਰ ਸਾਹਿਬ 1978 'ਚ ਕੰਮ ਕਰਦੇ ਸੀ, 1978, ਤੇ ਉਸ ਤੋਂ ਬਾਅਦ ਫਿਰ ਇਹ ਕੰਮ ਹੈ 1992 'ਚ ਮੈਂ ਸੰਭਾਲਿਆ ਸੀ ਇਹ। ਉਸ ਤੋਂ ਬਾਅਦ ਫਿਰ ਬਸ ਲਕਸ਼ਮੀ ਮਾਤਾ ਕਿਰਪਾ ਹੈਗੀ ਜੇ ਤੇ ਬਸ ਚੱਲਦੇ ਪਏ। ਹੁਣ ਅੱਗੇ ਬੱਚੇ ਆਏ ਦੁਕਾਨ ਤੇ। ਸਾਡਾ ਕਸਟਮਰ ਨਾਲ ਪੂਰਾ ਕੰਪਰੋਮਾਈਜ਼ ਹੁੰਦਾ, ਪੂਰਾ ਪ੍ਰੇਮ ਪਿਆਰ ਹੁੰਦਾ ਹੈ। ਅਸੀਂ ਕਸਟਮਰ ਦਾ ਬਹੁਤ ਰਿਗਾਰਡ ਕਰਦੇ ਹਾਂ। ਸਾਡੇ ਕੋਲ ਕਸਟਮਰ ਜਾਂਦਾ, ਵਿਸ਼ਵਾਸ 'ਚ ਆਉਂਦਾ ਹੈ। ਸਾਡੀ ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ, ਪਿਓਰਟੀ 'ਚ ਕੋਈ ਕੰਪਰੋਮਾਈਜ਼ ਨਹੀਂ ਕਰਦੇ ਅਸੀਂ। ਮੈਂ ਦੀਪਕ ਚੋਪੜਾ, Shakti Jewellery House ਵੱਲੋਂ ਮੈਂ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਧੰਨਤੇਰਸ ਦੀ ਤੇ ਦੀਵਾਲੀ ਦੀ ਬਹੁਤ ਬਹੁਤ ਸ਼ੁਭਕਾਮਨਾ, ਵਧਾਈ ਦਿੰਦਾ ਵਾਂ।